ਸਤਿ ਸ੍ਰੀ ਅਕਾਲ ਜੀ। ਆਹ ਲੱਗੇ ਪਏ ਬੋਲਟ ਨੂੰ ਆਪਾਂ ਅੱਜ ਲਾਉਣ ਸਟੈਂਡ, ਜਿਹਦੇ ਵਾਸਤੇ ਕੱਪੜੇ ਰੱਖਣ। ਬੜੀ ਜੱਦੋ-ਜਹਿਦ ਚੱਲ ਰਹੀ ਹੈ, ਦੇਖੋ ਕਿਆ ਬਣਦਾ। ਮੈਂ ਤੁਹਾਡੇ ਲੱਛਣ ਦੇਖਦਾ ਵੀ ਕਰਨ ਕਿਆ ਲੱਗੇ ਵੇ ਤੁਸੀਂ ਇੰਨੇ ਜਣੇ।
ਇੰਨਾ ਲੰਬਾ ਲਿਆਉਣਾ ਤਾਂ।
ਸਾਰੇ ਜਣੇ ਉਲਝਾਏ ਪਏ ਆ ਤੁਸੀਂ ਨਟਾਂ ਨੇ।
ਉਹ ਗਾਹਾਂ ਕਿੱਥੇ ਲੰਘਦਾ ਗਿਆ? ਪਿੱਛੇ ਬਾਹਰ ਇਧਰੋਂ ਲੰਬਾ ਲਿਆ ਇਹਨਾਂ।
ਬਾਈ ਤੇ ਥੋੜਾ ਜਿਹਾ ਲੰਬਾ ਲਿਆ ਯਾਰ।
ਇਹ ਇੰਨਾ ਕਾ, ਇਹ ਤੇ ਵੱਧ ਲਿਆਉਣਾ।
ਇਹਦੇ ਨਾਲ ਦਾ ਹੀ ਲਿਆਈ ਨਾਲ।
ਅੱਧਾ ਘੰਟਾ ਹੋ ਗਿਆ ਤੁਹਾਨੂੰ, ਉਹਦੇ ਨਟ ਨਹੀਂ ਲੋਟ ਆਉਂਦਾ ਹੈਗਾ, ਦੇਖ ਲੈ।
ਛੋਟਾ ਆ ਚੱਕੂ ਬਣਾਤਾ ਲਾਉਣ ਵਾਲੇ।
ਹੈਂ?
ਆ ਬਣਾਤਾ ਜੁਗਾੜ। ਆ ਲਾ ਲਈ ਪੱਤੀ ਪਹਿਲਾਂ ਬੰਦ ਕਰਨੀ ਇੱਥੇ।
ਚੱਲ ਦੇਖਦੇ ਆ ਕਿੱਦਾਂ ਲਾਉਂਦਾ।
ਆ ਬਸ ਐਂ ਕੱਢ ਲਈ ਆਪਣਾ, ਆਪ ਅੱਧਾ ਕਰਤਾ ਜੀ। ਆ ਥੱਲੇ ਸਪੋਰਟ ਹੈਗੀ ਨੂੰ ਆ ਦੇ। ਪੱਤੀ ਦੇ ਥੱਲੇ ਨਹੀਂ ਨਾ ਜਾਣ ਦੇਣਾ ਇਹ।
ਹੁਣ ਤਾਂ ਅੱਗੇ ਗਿਆ ਨਹੀਂ, ਸਾਨੂੰ ਬੈਲਟ ਕਰ ਦੋ ਆਉਂਦੇ ਨੂੰ।
ਇੱਥੇ ਲਵਾ ਦੇ,
ਆ ਪਿਆ ਦੇਖੀ ਜਾਵੇ ਵੀ ਹੋਇਆ ਕਿਆ ਇਹ।
ਇਹ ਖੁੱਲਦਾ ਨਹੀਂ ਇਹ।
ਉਰੇ ਲਾ ਦੇ ਪੱਤੀ, ਆ ਇੱਥੇ ਲਾਉਣੀ ਆ।
ਆਹ ਨਟ ਲਾ ਦੇ। ਇੱਥੇ ਨਹੀਂ, ਲਾਈਟ ਨੂੰ
ਲਾਈਟ ਟੁੱਟ ਜਾਣੀ।
ਨਹੀਂ ਗੱਗੇ, ਕਾਲੇ ਲਾਈਟ ਟੁੱਟ ਜਾਣੀ।
ਇਹਨਾਂ ਨੇ ਬੈਰ ਰੱਖਣੇ ਆਇਆ, ਹਿੱਲਣਾ ਇਹਨੇ ਟੁੱਟ ਜਾਣਾ।
ਹਾਂ।
ਉਹਦੇ ਨੂੰ ਕੁਝ ਨਹੀਂ ਕਰਨਾ, ਇੱਥੇ ਲਾ ਦੇ ਪੱਤੀ। ਇੱਥੇ ਲਾ ਦੇ, ਇਹਦੇ 'ਚ ਖੜ ਜਾਣਾ
ਬਸ। ਚਾ ਕੋਈ ਨਹੀਂ, ਦੂਏ ਨੂੰ ਇੱਕ ਨਹੀਂ ਲਾ ਦਿਓ, ਆ ਦੇ ਖੜਾ ਇੱਧਰ। ਇਹਨੂੰ ਤਜਰਬਾ ਹੋ ਗਿਆ, ਨਾਲੇ ਤੁਹਾਨੂੰ ਅੱਗੇ ਨੂੰ ਪਤਾ ਲੱਗ ਗਿਆ ਵੀ ਲਾਉਣਾ ਕਿੱਕਣਾ ਏ।
ਹੋਰ ਖੜਾ ਗਿਆ ਹਲੇ।
ਇੱਕ ਇਹਦਾ ਹੋਰ ਖੜਾ ਪੈਂਡਿੰਗ।
ਵਜਨੇ ਪਿੱਛੇ ਪੈਣਾ ਇਹਦੇ ਥੱਲੇ ਤੇ।
ਵਜਨ ਪਿੱਛੇ ਪੈਣਾ ਕੱਲ।
ਲੈ, ਹੁਣ ਤੂੰ ਜਿੱਦਾਂ ਆ ਜਾਂਦਾ।
ਕਿਆ ਹੋ ਗਿਆ?
ਬਣਵਾ ਲਓ।
ਪੱਤੀ ਦਾ ਬਣਾਉਣਾ, ਪੱਤੀ ਦਾ ਉਹਨੂੰ ਪੱਤੀ।
ਨਾ, 3.5 ਦਾ ਪੈਪ ਦਾ ਬਣਵਾ ਲਓ।
ਬਸ ਦੇਖ ਲਓ ਜਿੱਦਾਂ ਲੋਟ ਆ।
ਜਾਂ ਪਾਣੀ ਦਾ ਪਾਈਪ ਫੜ ਕੇ ਲੈ, ਵਿੱਚ ਪੈਂਦਾ, ਵਿੱਚ ਗੁੱਜਰਾਂ ਵਾਂਗ ਪੈਂਦਾ ਕਰ ਦੇਣਾ, ਪਾਈਪ ਲਾ ਕੇ ਆਇਆ ਵਿੱਚ। ਇੱਥੇ ਨਟ ਕਰ ਦੇਣਾ ਆਪਾਂ ਨੇ।
ਅੱਛਾ।
ਮਤਲਬ ਨਹੀਂ ਲੈਣਾ ਦਾ, ਨਟ ਕਰ ਦੇਣਾ।
ਤੇ ਜਿੱਦਾਂ ਕਿੱਥੇ ਦਾ ਤੂੰ?
ਤੈਨੂੰ ਕਿਹਾ ਥਾ, ਤੂੰ ਕਹਿੰਦਾ ਰਹਿਣ ਦੇ।
ਮੈਂ ਤਾਂ ਕਿਹਾ ਹੀ ਨਹੀਂ, ਮਾਲਕਾਂ ਨੇ ਕਿਹਾ ਤੈਨੂੰ। ਮੈਂ ਤਾਂ ਤੈਨੂੰ ਇੱਕ ਵਾਰ ਵੀ ਨਹੀਂ ਨਾ ਕਰੀ ਹੈਗੀ ਯਾਰ। ਅਸੀਂ ਤਾਂ ਤੈਨੂੰ ਕਿਹਾ ਵੀ ਆਪਣਾ ਸਾਨੂੰ ਪਿੱਛੇ ਸਮਾਨ ਰੱਖਣ ਨੂੰ ਬਣਾ ਦੇ।
ਉਹ ਚ ਪੈਪ ਪਾ ਦੇ ਹੁਣ।
ਅਜੇ ਹੋਰ ਪੈਂਡਿੰਗ ਖੜਾ ਇੱਕ।
ਹੁਣ ਨਹੀਂ ਪਾਉਣਾ ਪੈਪ ਜੀ।
ਹਾਂ। ਜਿੱਕਣਾ ਤੈਨੂੰ ਲੋਟ ਆ, ਉਕਣਾ ਹੋਣਾ ਇਹ ਤਾਂ।
ਪੱਤੀ ਦਾ ਬਣਾ, ਪੱਤੀ ਦਾ।
ਪੱਤੀ ਦਾ ਬਣਾ ਦੀ, ਉਹ ਸਿੱਧਾ ਹੀ ਪਾ ਦੀ ਜਿੱਕਣਾ ਤੈਨੂੰ ਕਿਹਾ ਉਹਦੇ ਵਿੱਚ ਯਾਰ।
ਉਹ ਤਾਂ ਪੈਣਾ, ਉਹ ਸੀਟ ਹੈਗੀ ਆ।
ਹਾਂ, ਇਹਦੇ ਨਟ ਨਹੀਂ ਨਾ ਹੈਗੇ ਸੀਟ ਨੂੰ ਉੱਪਰ, ਇਹਦੇ ਵਿੱਚ ਇੱਥੇ ਹੀ ਪੈਣਾ ਇਹਨੇ।
ਉਹਦੇ ਸੀਟ ਦੇ ਨਟ ਹੈਗੇ, ਥੱਲੇ ਲਾ ਕੇ ਉੱਪਰ ਨਟ ਪਾ ਦੇਣੇ ਤੇ ਇੱਥੇ ਲਾ ਦੇਣੇ।
ਸੀਟ ਇਹ ਨਟਾਂ ਵੀ ਫਸਾ ਦੇ।
ਹਾਂ।
ਠੀਕ ਆ, ਇੱਕ ਸਪੋਰਟ ਪਰ ਥੱਲੇ ਇੱਥੇ ਲਾ ਦੇ।
ਯਾਰ ਉਰੇ ਪੱਤੀ ਪਾ ਕੇ ਉਰੇ ਕਰ ਦੇਣਾ ਇੱਕ।
ਬਸ।
ਆ ਜਾਣ ਦੇ।
ਥੱਲੇ ਸਪੋਰਟ ਲਾਉਣ ਦੀ ਲੋੜ ਹੀ ਨਹੀਂ।
ਲੱਗ ਤੇ ਇਹੀ ਜਾਣਾ, ਉਹਦੇ ਗਾਂ ਪੱਤੀ ਲਾ ਦੇਣੀ। ਇਹਦੇ ਉਰੇ ਕੱਸ ਕੇ ਉਰੇ ਤੇ ਪੱਤੀ ਇੱਕ ਉਰੇ ਲਾਣੀ ਆ ਜਾਣ ਤੇ।
ਉਹ ਲੋੜ ਨਹੀਂ ਹੈਗੀ ਕੁਛ, ਕੁਛ ਨਾ ਕਰ ਇਹਨੂੰ।
ਸਰਾਖ ਕੱਢ
ਇਹਦੀ ਪੱਤੀ ਦਾ ਲੰਬੀ ਇੱਥੇ ਤੱਕ ਲਿਆ ਇਹਨੂੰ। ਇੱਥੇ ਮੋੜ ਦੇ ਕੁੰਡੀ, ਬਸ ਇੱਥੇ ਨਟ ਕਰ ਦੇ।
ਅੱਛਾ, ਇਹਨੂੰ ਆਇਓ ਕਿਹਾ ਤਾਂ ਪਹਿਲਾਂ, ਇਹਨੂੰ ਆਇਓ ਕਿਹਾ ਤਾਂ ਪੁੱਛ ਲੈ।
ਕੁਛ ਨਹੀਂ ਕਰਨ ਲੋੜ।
ਇੱਕਣੀ ਕੁੰਡੀ ਬਣਾ ਦੇ ਥੱਲੇ ਦੇ, ਥੱਲੇ ਨੂੰ ਆਉਣ ਤੇ ਕਰਨਾ।
ਜਿੰਨਾ ਮਰਜ਼ੀ।
ਲੈ, ਕੁਆਂਟਲ ਰੱਖਣਾ ਵਜਨ, ਕਹਿੰਦੇ ਕੱਪੜੇ ਆ।
ਜਿੰਨਾ ਮਰਜ਼ੀ ਆ ਵਜਨ।
ਦੋ ਜਾਂ ਤਿੰਨ ਬੈਗ ਹੋਣਗੇ ਯਾਰ, ਇਹ ਤੇ ਜ਼ਿਆਦਾ ਨਹੀਂ, ਦੋ ਬੈਗ ਆ।
ਕੱਪੜਿਆਂ ਦਾ ਵਜਨ ਕੋਈ ਤੋੜ ਦਿੰਦਾ, ਠੋਸ ਵਜਨ ਤੋੜ ਦਿੰਦਾ।
ਬਾਹਰ ਹੀ ਲੈ ਕੇ ਚੱਕ ਕੇ ਇਹਨੂੰ ਇੱਥੇ। ਇਹ ਪੱਤੀ ਬਾਹਰ ਲਾ।
ਆ ਰਹਿਣ, ਤੇਰੇ ਵਾਲਾ ਜਿੰਨਾ ਯਾਰ, ਇਹਨੂੰ ਐਂ ਕੁੰਡੀਆਂ ਮਾਰ ਦੋ ਤੂੰ ਜਾ, ਸਾਈਕਲ ਵਾਲਾ ਕੈਰੀਅਰ ਚੱਕ ਕੇ ਲੈ ਜਾ।
ਫਿਰ।
ਉਹ ਦੁੱਲੇ, ਇਹਨੂੰ ਹਲੇ ਵੀ ਐਂ ਕੁੰਡੀ ਮੋੜ ਕੇ ਲਾ ਦੇ ਉੱਥੇ ਮੂਹਰੇ।
ਉਹ ਲਵਾ ਲਾ ਪੱਤੀ, ਲਵਾ ਲਾ, ਅੱਛਾ ਲਵਾ ਲਾ।
ਗੱਲ ਸੁਣ ਮੇਰੀ ਪਹਿਲਾਂ।
ਫਾਇਦਾ ਪੱਤੀ ਦਾ, ਮਤਲਬ ਕਹੀ ਜਾਂਦਾ। ਮੈਨੂੰ ਨਾ ਕਿਉਂ।
ਪਹਿਲਾਂ ਤੂੰ ਪੱਤੀ ਮੋੜ
ਤੂੰ ਕਹਿੰਦਾ ਮੂਹਰੇ ਲਵਾ ਲਾ, ਕੁੰਡੀ ਲੱਗ ਗਈ। ਵਜਨ ਦਾ ਪੈਣਾ ਪਿੱਛੇ, ਜਦ ਆ ਮੁੱਚ ਗਿਆ ਫਿਰ ਦੱਸ ਕਿਆ ਕਰੂੰਗਾ ਤੂੰ? ਇਹ ਦੱਸ ਕਿਆ ਕਰੂੰਗਾ ਮੈਨੂੰ? ਸਲਾਹ ਦੇ ਮੈਨੂੰ।
ਉਹ ਇਹਨਾਂ ਦਾ ਪੱਤੀ ਵਾਲਾ ਲੈ।
ਉਰੇ ਕੋਈ ਵਜਨ ਨਹੀਂ ਹੈਗਾ, ਉਰੇ ਚਾਹੇ ਜਿੱਡੀ ਮਰਜ਼ੀ ਲੰਬੀ ਲੋਲਰ ਤੱਕ ਲਵਾ ਲਾ ਨਾਲ।
ਅਸੀਂ ਇਹਨਾਂ ਦੇ ਬੈਗ ਫੜਦੇ ਆਂ, ਅਸੀਂ ਇਹਨਾਂ ਦੇ ਬੈਗ ਨਹੀਂ ਫੜਦੇ, ਪੱਤੀ ਵਾਲਾ ਲੈ।
ਕਿਹੜਾ ਬਈ?
ਪੱਤੀ ਨਹੀਂ ਜਾਂਦੀ ਕਿਤੇ ਯਾਰ।
ਜਿੱਕਣਾ ਮਰਜ਼ੀ ਬਾਈ, ਤੁਹਾਡੀ ਮਰਜ਼ੀ ਆ, ਅਸੀਂ ਕੁਛ ਨਹੀਂ ਕਹਿੰਦੇ। ਚਲੋ ਦੇਖਦੇ ਆ ਇਹਨੇ ਕਿਆ ਬਣਦਾ, ਲੱਗੇ ਰਹੋ।
ਪੱਤੀ ਤਾਂ ਹੁਣ ਵੀ ਲਵਾ ਲੈ, ਹੁਣ ਤਾਂ ਕੁੰਡੀ ਤਾਂ ਹੁਣ ਵੀ ਮੋੜ ਦਿੰਦਾ ਮੈਂ, ਕੁੰਡੀ ਦਾ ਕੋਈ
ਨਾ ਨਾ, ਕੋਈ ਨਹੀਂ, ਚਲੋ ਦੇਖਦੇ ਆ ਇਹਨੇ। ਉਹ ਦੱਲੀ, ਉਹ ਦੱਲੀ, ਹੁਣ ਤੈਨੂੰ ਆਫਰ ਮਿਲ ਰਹੀ ਆ। ਵਰਿੰਦਰ, ਪੈਸੇ ਦਊਂਗਾ ਨਹੀਂ ਤੇ ਸਾਰਾ ਖਰਚਾ?
ਹਾਂ, ਦਊਂਗਾ ਮੈਂ।
ਸਾਰੇ ਦਊਂਗਾ।
ਸਾਰਾ ਖਰਚਾ ਸਾਡੇ ਕਿ ਨਹੀਂ ਦਊਂਗਾ। ਚੱਲ।
ਸਵੇਰੇ, ਸਵੇਰੇ।
ਸਵੇਰੇ 5 ਵਜੇ। ਓ ਯਾਰ,
ਜਾਣਾ ਸਾਰਾ ਸਵੇਰੇ ਹੁਣ ਕਿੱਥੇ?
ਹੁਣ ਕਿੱਕਣਾ ਜਾ ਹੋ ਜੂ, ਤਿਆਰੀ ਨਹੀਂ ਕਰਨੀ।
ਉਹ ਗਰਮੀ ਧੁੱਪਾਂ ਜਾਉਂਗੇ ਤਾਂ ਤਿਆਰੀ ਤਾਂ ਕਰੋ, ਸਵੇਰੇ ਸਾਜਰੇ ਤਿਆਰ ਹੋ, 4 ਵਜੇ ਤਿਆਰ ਹੋ।
ਹੁਣ ਤੈਨੂੰ ਪੂਰੀ ਆਫਰ ਮਿਲ ਰਹੀ ਹੈ, ਖਰਚਾ ਹੀ ਵਰਿੰਦਰ ਕਰ ਰਿਹਾ।
ਚੱਲ ਚਲੋ, ਚਲੋ।
ਪੱਕਾ ਏ?
ਪੱਕਾ ਏ।
ਜਾ ਵੇ ਨਹਾ ਧੋ ਲਾ, ਚੱਲ।
ਜੇ ਮੁੱਕਰ ਗਿਆ ਰੁਪਈਆ 5000 ਦੇਣਾ ਪੈਣਾ।
ਇਹ ਵੀ ਰਿਕਾਰਡ ਹੋ ਰਿਹਾ, ਜੇ ਮੁੱਕਰ ਗਿਆ 5000 ਰੁਪਈਆ।
ਅਸੀਂ ਬੰਦਾ ਨਹੀਂ ਕਰਨਾ ਹੋਰ।
ਬੋਲ ਹੁਣ ਦੱਲੀ ਯਾਰ।
15 ਨਹੀਂ, ਫ੍ਰੀ ਹੁਣ ਤੂੰ।
ਲੈ, ਇਹ ਤਾਂ ਭੱਜੇ ਗਿਆ।
ਪੰਜ ਦੇਣਾ ਕਿ ਫ੍ਰੀ ਜਾਣਾ?
ਇਹਨੇ ਕਿੱਥੇ ਜਾਣਾ ਦੱਲੀ ਯਾਰ? ਆ ਚੱਲੀਏ ਦੱਲੀ।
ਇਹਦਾ ਫੁੱਲ ਗੰਗਾ
ਪਹਾੜ ਦਿਖਾ ਲਿਆ ਉਹਨੇ ਤੈਨੂੰ।
ਇਹਦਾ ਗੰਗਾ ਫੁੱਲ ਨਹੀਂ ਪੈਣੇ।
ਦੇਖ ਲੈ।
ਕੋਈ ਗੱਲ ਨਹੀਂ, ਜਾਣਾ ਹੀ ਪੈਣਾ।
ਉਹ ਪੈਣੇ ਤਾਂ ਸਭ ਦੇ ਹੀ ਆ, ਤੈਨੂੰ ਆਫਰ ਮਿਲ ਰਹੀ ਦੱਲੀ ਯਾਰ।
ਆਫਰ ਮਿਲਦੀ ਸਾਰਾ ਸਾਈ।
ਸਾਰਾ ਖਰਚਾ ਹੀ ਕੋਈ ਨਹੀਂ।
ਤੈਨੂੰ ਤੇਰਾ ਖਰਚਾ ਸਾਰਾ ਸਾਡਾ, ਤੈਂ ਸਿਰਫ ਕੱਪੜਿਆਂ 'ਚ ਜਾਣਾ, ਖਰਚਾ ਸਾਰਾ ਵਰਿੰਦਰ ਅਸੀਂ ਕਰੂੰਗੇ। ਮੈਂ ਤੇਰਾ ਖਰਚਾ ਕਰੂੰਗਾ।
ਖਤਮ ਹੋ ਗਈ ਬਸ ਹੁਣ।
ਆ ਮਲਕੀਤ ਬਾਈ ਵੀ ਆ ਗਿਆ।
ਹਾਂ, ਸਤਿ ਸ਼੍ਰੀ ਅਕਾਲ ਜੀ।
ਦੱਲੀ ਦਾ ਆਫਰ ਆ ਰਹੀ ਆ ਵੀ ਤੈਂ ਹੇਮਕੁੰਟ ਸਾਹਿਬ ਨੂੰ ਸਾਡੇ ਕੇ ਜਾਣਾ, ਖਰਚਾ ਸਾਰਾ ਸਾਡਾ ਏ।
ਫਿਰ ਕਿਆ ਕਹਿੰਦਾ ਇਹ?
ਕਹਿੰਦਾ ਮੈਂ ਜਾਣਾ ਨਹੀਂ।
ਮਾਰ ਇੱਥੇ ਸਾਰੇ ਰਲੇ ਅੱਜ।
ਪਤਿਆ ਇਹਨੂੰ ਚੱਲ।
ਚੱਲ ਚੱਲੀਏ।
ਮੰਨਦਾ ਹੀ ਨਹੀਂ ਹੈਗਾ ਯਾਰ। ਲੈ ਰਾਜਾ ਬਾਈ ਵੀ ਆ ਗਿਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਦੱਲੀ ਨੂੰ ਪੂਰੀ ਆਫਰ ਆ ਵੀ ਖਰਚਾ ਸਾਰਾ ਸਾਡਾ ਏ, ਤੈਂ ਸਾਡੇ ਕਾ ਹੇਮਕੁੰਟ ਸਾਹਿਬ ਨੂੰ ਜਾਣਾ।
ਜੇ ਨਹੀਂ ਜਾਊਗਾ 5000 ਰੁਪਇਆ ਦਊ।
ਜੇ ਨਹੀਂ ਜਾਊਂਗਾ ਤਾਂ 5000 ਰੁਪਈਆ।
ਮੈਂ ਤਾਂ ਬਾਈ ਦੱਲੀ ਦੇ ਹੱਕ 'ਚ ਆ ਵੀ ਇੱਥੇ ਹੀ ਠੀਕ ਹੈ, ਤੁਸੀਂ ਜਾਇਆ।
ਕਾਹਤੇ?
ਹਾਂ। ਸਾਨੂੰ ਪਤਾ ਵੀ ਜਿਹੜੀ ਝਾਲ ਦੱਲੀ ਦਾ ਝੱਲਣੀ ਹੋਣੀ ਹੈਗੀ।
ਹਾਂ।
ਹਾਂ।
ਇੰਨਾ ਮਾੜਾ ਦੱਲੀ?
ਦੱਲੀ ਨੇ ਮਾੜਾ, ਜਿਹੜਾ ਲੈ ਕੇ ਜਾਣਾ ਉਹਨਾਂ ਨਾਲ ਜਾਣਾ ਇਹ।
ਨਹੀਂ, ਨਹੀਂ ਯਾਰ।
ਉਰੀ ਨਾਲ ਨਹੀਂ ਜਾਣਾ ਹੈਗਾ।
ਦੱਲੀ ਦੇ ਹੱਕ 'ਚ ਬੋਲ ਗਿਆ ਇਹ।
ਅਸੀਂ ਜਾਣਾ ਇਹਨੂੰ ਪਾਕਿਸਤਾਨ ਨੂੰ।
ਪਾਕਿਸਤਾਨ ਜਾਊਂਗਾ?
ਛੱਡ ਕੇ ਆਉਣਾ ਉੱਥੇ।
ਹਾਂ, ਪਾਕਿਸਤਾਨ 'ਚ ਬੰਦੇ ਹੈਗੇ ਨੇ।
ਉੱਥੇ ਛੱਡ ਕੇ ਆਉਣਾ ਇਹ। ਹੈਗੇ ਉੱਥੇ। ਬਸ ਠੀਕ ਆ।
ਚੱਲ ਮਰਜ਼ੀ ਆ ਤੇਰੀ ਭਾਈ ਦੱਲੀ।
ਇਹ ਉੱਥੇ ਵਾਅਦਾ ਕਰਾ। ਨਹੀਂ ਤਾਂ ਦੋ ਸਰੀਏ ਹੋਰ ਲਵਾ ਦੇਣ ਤੇ ਪਿੱਛੇ ਇੱਥੇ।
ਕੱਟੇ ਚੱਕਣੇ ਇਹਨੂੰ।
ਤੈਨੂੰ ਬਿਠਾ ਲੈ ਜਾਣਾ ਤਾਂ।
ਲੈ ਫੜ।
ਚਲੋ ਠੀਕ ਹੈ ਜੀ, ਦੇਖਦੇ ਆ ਦੱਲੀ ਨੂੰ ਮਨਾ ਕੇ, ਜੇ ਮੰਨ ਗਿਆ।
ਲਓ ਜੀ, ਖੈੜ ਪਹੁੰਚ ਗਏ ਆ ਮਲਕੀਤ ਬਾਈ।
ਹਾਂ ਜੀ ਹਾਂ, ਇਹ ਵੀ ਵਧੀਆ, ਉੱਥੇ ਸਿੰਘਾਂ ਉਹ ਚੱਕ ਲੈ ਜੂਵੇ। ਇੱਧਰ ਨੂੰ ਆਉਂਦਾ ਸਾਲਾ ਰੇਂਦਾ ਜਾ। ਹਾਂ, ਕੋਈ ਪਤਾ ਨਹੀਂ ਹੈਗਾ।
ਹੁਣ ਸਲਾਹ ਚੱਲਦੀ ਵੀ ਕਿਹੜੇ ਰਸਤੇ ਨੂੰ ਜਾਈਏ, ਉਰੇ ਤੇ ਲੰਘ ਗਿਆ।
ਲੰਘ ਗਿਆ,
ਵੀ ਕਿਹੜੇ ਰਸਤੇ ਨੂੰ ਜਾਈਏ।
ਦੇਖੋ ਕਿਹੜਾ ਨੇੜੇ ਪੈਂਦਾ। ਡੰਡੀ ਰਸਤਾ ਨਹੀਂ ਹੈਗਾ ਪਿੱਛੇ ਦਾ ਜਾਲੇ।
ਸਹਾਰਨਪੁਰ ਨੂੰ ਚੱਲੀਏ, ਸਹਾਰਨਪੁਰ ਨੂੰ ਚੱਲੀਏ ਕਿ ਪੌਂਟਾ ਸਾਹਿਬ ਨੂੰ ਚੱਲੀਏ?
ਦੇਖ, ਇੱਧਰ ਤੁਹਾਨੂੰ ਪਤਾ ਹੈ, ਤੁਸੀਂ ਤਾਂ ਗਏ ਵੇ ਆ।
ਹੈਂ? ਫਿਰ ਪੌਂਟਾ ਸਾਹਿਬ ਨੂੰ ਚੱਲਦੇ ਆ, ਹੋਰ ਕੀ ਕਰਨਾ?
ਪੌਂਟਾ ਸਾਹਿਬ ਨੂੰ ਠੀਕ ਆ।
ਆਏਂ ਆ ਵੀ ਸਹਾਰਨਪੁਰ ਨੂੰ ਆਪਾਂ ਨੂੰ ਹੈ ਜ਼ਰੂਰ ਆ 30-40 ਕਿਲੋਮੀਟਰ ਜ਼ਿਆਦਾ, ਪਰ ਆਏਂ ਆ ਵੀ ਉੱਧਰ ਰੋਡ ਵੀ ਵਧੀਆ ਏ, ਇੱਕ ਪੱਧਰਾ ਏਰੀਆ ਏ। ਪੌਂਟਾ ਸਾਹਿਬ ਨੂੰ ਆਪਾਂ ਨੂੰ ਮੰਨ ਲਾ ਕੀੜੀ ਦੇ, ਸੌਰੀ, ਕਾਲੇ ਅੰਬ ਤੇ ਹੀ ਚੜ੍ਹਾਈ ਸ਼ੁਰੂ ਹੋ ਜਾਂਦੀ।
ਉਧਰ ਨੂੰ ਗੁਰਦੁਆਰਾ ਨਹੀਂ ਮਿਲਣਾ ਪਰ ਕੋਈ।
ਕਿੱਧਰ ਨੂੰ? ਸਹਾਰਨਪੁਰ ਹੈਗਾ ਗੁਰਦੁਆਰਾ ਸਾਹਿਬ?
ਹੈਗਾ।
ਹੈਗਾ। ਹਾਂ, ਗੁਰਦੁਆਰੇ ਸਾਰੇ ਜਗ੍ਹਾ, ਜਗਾਧਰੀ ਹੈਗਾ, ਸਹਾਰਨਪੁਰ ਹੈਗਾ, ਗੁਰਦੁਆਰੇ ਦੀ ਕੋਈ ਘਾਟ ਨਹੀਂ ਹੈਗੀ।
ਸਿੱਧੇ ਜਾਊਂਗੇ ਜਗਾਧਰੀ ਨੂੰ।
ਜੇ ਤਾਂ ਆਪਾਂ ਜਗਾਧਰੀ ਨੂੰ ਤਾਂ ਇੱਥੇ ਤੇ ਚੇਂਜ ਹੋਣਾ ਆਪਾਂ ਨੇ।
ਹਾਂ।
ਉਰੇ ਤੇ ਫਿਰ ਤਾਂ ਆਪਾਂ ਲਾਂਡਰਾਂ ਵਾਲੇ ਰੋਡ ਨੂੰ ਜਾਣਾ।
ਉਰੇ ਤੇ ਮਤਲਬ ਜੀ ਖੈੜ ਪਕੜੇ ਆ, ਖੈੜ ਤੇ।
ਅੰਬਾਲੇ ਨੂੰ।
ਹਾਂ, ਨਹੀਂ, ਇੱਧਰ ਨੂੰ।
ਜੇ ਆਪਾਂ ਨੇ ਪੌਂਟਾ ਸਾਹਿਬ ਨੂੰ ਜਾਣਾ, ਫੇਰ ਆਪਾਂ ਨੇ ਇੱਧਰ ਨੂੰ ਬਰਵਾਲੇ ਨੂੰ ਹੋ ਕੇ ਲੰਘ ਜਾਣਾ।
ਦੇਖ ਲਓ ਕਿੱਧਰ ਲੋਟ ਆ ਭਾਈ।
ਚੱਲ, ਡਿਸਕਸ ਕਰ ਲੈਂਦੇ।
ਆਉਂਦੇ ਉਧਰ ਨੂੰ ਆ ਜਾਊਂਗੇ ਇੱਕ ਸਾਈਡ ਨੂੰ।
ਉਹੀ ਕਹਿੰਦਾ ਵੀ ਆਉਂਦੇ ਹੋਏ ਪੌਂਟਾ ਸਾਹਿਬ ਨੂੰ ਆ ਜਾਵਾਂਗੇ, ਜਾਂਦੇ ਹੋਏ ਇੱਧਰੋਂ ਲੰਘ ਚੱਲਦੇ, ਇਹ ਵੀ ਏਰੀਆ ਦੇਖ ਚੱਲਦੇ ਆ।
ਆਹੋ। ਦੱਸੋ ਵੀ ਮੁੰਡਿਓ, ਸਲਾਹ ਕਿਆ ਹੈ ਤੁਹਾਡੀ?
ਰਾਏ ਮੂਹਰੇ ਆ ਗੂਗਲ ਬਾਬਾ। ਮੂਹਰੇ ਆ, ਕਹੀਂ ਜਾਣਾ ਹੀ ਨਾ, ਜਿੱਧਰ ਲਗਾ ਉੱਧਰ ਮਗਰ ਮਗਰ ਇਹਦੇ।
ਹਾਂ। ਆਹ ਸਾਡਾ ਗਾਈਡ ਆ ਜੀ, ਇਹਨੇ ਆਪੇ ਲੈ ਜਾਣਾ ਜਿੱਧਰ ਨੂੰ ਜਾਣਾ।
ਗਾਈਡ ਲੈ ਕੇ ਕਰਦੇ ਆ ਹੀਲਾ, ਉਹੀ ਦੇਖਦੇ ਆ।
ਐਨਕਾਂ ਜੀ ਵੀ ਲੈਂਦੇ ਯਾਰ ਕਿਤੇ।
ਯਾਰ, ਆਤੇ ਮੈਂ ਵੀ ਦੇਖੀ।
ਆ ਵੀ ਲੈਣੀ ਆ ਇੱਕ, ਇਹੀ ਜਿਹੀ ਲੈ ਲੈਣੀ ਆ।
ਮੈਂ ਤਾਂ ਦੋਏ ਰਸਤੇ ਨੂੰ ਗਿਆ ਵਾ।
ਇਹ 'ਚ ਮਿੱਟੀ ਨਹੀਂ ਪੈਂਦੀ, ਲੋਟ ਆ ਯਾਰ।
ਸਾਰੇ ਨੂੰ ਚੱਲਦੇ ਆ। ਆਉਂਦੇ ਹੋਏ ਦੂਜੇ ਨੂੰ ਪੌਂਟਾ ਸਾਹਿਬ ਨੂੰ ਆ ਜਾਂਗੇ।
ਨਾਲੇ ਬਹੁਤੀ ਚੜ੍ਹਾਈ ਨਹੀਂ ਹੋਊਗੀ।
ਠੀਕ ਆ। ਚਲੋ ਠੀਕ ਆ ਜੀ, ਕੋਈ ਨਹੀਂ, ਚੱਲਦੇ ਆ ਫਿਰ ਹੁਣ।
ਬਣਾ ਦਾਂ ਤੁਹਾਡੀ।
ਸਹਾਰਨਪੁਰ ਵਾਲਾ ਏਰੀਆ ਕਲੀਅਰ ਹੋਇਆ ਏ। ਲੋ ਜੀ, ਇੱਥੇ ਚਾਹ ਪੀਣ ਨੂੰ ਰੁਕੇ ਆ। ਹੁਣ ਗੱਗਾ ਆਰਡਰ ਕਰੂੰਗਾ। ਗੱਗੇ, ਕਿਆ ਖਾਣਾ ਪੀਣਾ?
ਪਰੌਠਾ ਕਰਾ ਲੈਂਦੇ ਆਪਾਂ, ਪਿੰਡ ਵਾਲਾ ਕੰਮ, ਨਾਲੇ ਚਾਹ।
ਬਾਕੀ ਵਰਿੰਦਰ ਦੱਸੂ। ਵਰਿੰਦਰ, ਕਿਆ ਲੱਭਦੇ ਇਹਦੇ ਚ ਦੱਸ, ਮੀਨੂ ਚ ਕਿਆ ਕਿਆ ਹੈ?
ਲੱਭ ਗਿਆ ਬਸ।
ਬਹੁਤ ਕੁਛ ਹੈ, ਇਸ ਮੈਂ ਤਾਂ ਖਾਣਾ ਨਹੀਂ ਹੁਣ।
ਇੰਨਾ ਕੁਛ ਆ। ਹੋਰ?
ਖਾਣੇ ਆਲੂ ਪਰੌਠਾ।
ਇਹ ਕੜਾਹੀ ਦੂਆ ਵੀ ਰੱਖਿਆ ਹੋਇਆ ਸਿਸਟਮ। ਲੈ, ਪਨੀਰ ਕੀਮਾ ਵੀ ਹੈਗਾ, ਦੇਖ ਲੈ ਖਾਣਾ।
ਹਾਂ। ਦੱਸ ਤੇ ਗੁੰਜਾਇਸ਼ ਕਰ ਤੂੰ ਕਿਆ ਖਾਣਾ ਸਕਦਾ ਹੈ?
ਪਹਿਲੇ ਵੀ ਤੇ ਖਾਣ ਲੱਗ ਗਏ, ਦੇਖ ਲਓ। ਹਾਂ।
ਜਿੰਨੀ ਜਗ੍ਹਾ ਰੁਕੇ, ਇੱਕ ਪਿੱਛੇ ਬੰਦੇ ਛੇ ਜਗ੍ਹਾ ਤੇ ਰੁਕੂਗਾ ਹੀ। ਹਾਂ। ਬਹੁਤ ਸਾਲ ਦਾ ਕਰ ਲੈਂਦੇ ਆ।
ਇਹ ਤਾਂ ਹਾਜ਼ਰੀ ਹਾਲੇ ਦੁਪਹਿਰ ਦਾ ਆਉਣਾ ਹਾਲੇ।
ਇਹ ਦੁਪਹਿਰ ਦਾ ਹੋਣਾ।
ਦੁਪਹਿਰਾ
ਹਾਜ਼ਰੀ ਚ ਕਿਆ ਲੱਭਿਆ ਫਿਰ ਹੁਣ? ਪਰੌਠੇ ਲੱਭੇ?
ਪਰੌਂਠੇ, ਪਰੌਂਠਾ।
ਕਿਹੜੇ?
ਚਾਹ।
ਆਲੂ ਪਰੌਂਠਾ।
ਮੂਲੀ ਵਾਲਾ ਨਹੀਂ ਚੰਗਾ ਹੈਗਾ, ਦੇਖ ਲੈ।
ਫੇਰ ਮੈਂ ਮੂਲੀ ਕਿੱਥੇ ਆ ਗਈ?
ਆਲੂ ਪਰੌਂਠਾ ਹੈ।
ਨਾਲ ਪੀਣੀ ਕਹਿੰਦੇ ਬਲੈਕ ਟੀ।
ਬਲੈਕ ਟੀ ਪੀਣੀ ਆ?
ਚੱਲ ਠੀਕ ਆ, ਕੋਈ ਨਹੀਂ। ਤੂੰ ਚਾਹ ਫਿਰ ਜਿਹੜੀ ਤੈਨੂੰ ਪਸੰਦ ਆ ਹੁਣ। ਤੇਰਾ ਆਰਡਰ ਚੱਲਣਾ ਬਾਈ, ਕਰੀਏ ਕਿਆ ਹੁਣ? ਕਾਲੀ ਕਾਲਾ ਹੋਇਆ ਪਿਆ ਅੱਜ, ਸ਼ਰਟ ਵੀ ਕਾਲੀ, ਪਰਨਾ ਵੀ ਕਾਲਾ, ਹੋਰ ਕੱਛਾ ਵੀ ਕਾਲਾ ਹੀ ਆ।
ਚੱਪਲਾਂ ਵੀ ਕਾਲੀਆਂ, ਚੱਪਲਾਂ ਵੀ ਕਾਲ ਪੈ ਗਈ।
ਉਹ ਚੱਪਲਾਂ ਵੀ ਕਾਲੀਆਂ, ਹੱਦ ਹੋ ਗਈ ਵਰਿੰਦਰ ਅੱਜ ਤਾਂ।
ਬੁਲਟ ਵੀ ਕਾਲਾ ਉੱਪਰ ਤੇ। ਚੱਲ ਕੋਈ ਨਹੀਂ।
ਚੱਲ ਠੀਕ ਹੈ, ਕੋਈ ਨਹੀਂ, ਕਰ ਆਰਡਰ।
ਹੋ ਗਿਆ ਬਸ।
ਚਲੋ, ਚਾਹ ਪੀਣ ਬੈਠੇ ਆ ਜੀ। ਇਹਦੇ ਬਾਅਦ ਫਿਰ ਥੋੜੀ ਜਿਹੀ ਘੰਟੇ ਕੁ ਕੰਮ ਤੱਕ ਜਗਾਧਰੀ ਪਹੁੰਚ ਜਾਣਾ। ਹਾਲ ਦੀ ਘੜੀ ਚੰਡੀਗੜ੍ਹ ਟੱਪ ਕੇ ਅੱਗੇ ਬੈਠੇ ਆ। ਬਰਵਾਲੇ ਤੇ ਥੋੜੇ ਜਿਹੇ ਅੱਗੇ। ਹਾਂ, ਬਰਵਾਲੇ ਤੇ ਥੋੜੇ ਜਿਹੇ ਅੱਗੇ ਆ।
ਥੋੜੇ ਜਿਹੇ ਤਾਂ ਨਹੀਂ, ਖਾਸੇ।
ਚਲੋ ਠੀਕ ਹੈ ਜੀ।
30 ਰੁਪਏ ਦਾ ਕਹਿੰਦਾ ਸਾਨੂੰ ਇਹ।
ਹਾਂਜੀ।
ਪਾਣੀ 1 ਲੀਟਰ ਆ, ਹੁਣ ਹੀ ਮਹਿੰਗਾ ਹੋ ਗਿਆ ਹਰਿਆਣੇ ਚ ਤਾਂ, ਤਾਂ ਹੀ ਹਰਿਆਣੇ ਨੂੰ ਪਾਣੀ ਨੀ ਦਿੰਦੇ।
ਯਾਰ, ਇਹ ਤਾਂ ਕੰਪਨੀ ਦਾ ਪਾਣੀ ਹੈ, 30 ਰੁਪਏ ਦਾ ਤਾਂ ਪੈਣਾ ਹੀ ਪੈਣਾ।
ਤੁਸੀਂ ਕਿਹੜੇ ਹਰਿਆਣੇ ਨੂੰ ਪਾਣੀ ਦਿੰਦੇ ਆ?
ਆਹੋ, ਆਹੀ ਫਰਕ।
ਮਹਿੰਗਾ ਤਾਂ ਕਰਨਾ ਹੀ ਉਹਨਾਂ ਨੇ, ਜੇ ਤੁਸੀਂ ਪਾਣੀ ਨਹੀਂ ਦੇਣਾ ਉਹਨਾਂ ਨੂੰ।
ਦਿੰਦੇ ਤੁਸੀਂ।
ਉਹ ਅੱਗੇ ਕਰਨਾ ਕਿ ਨਹੀਂ ਮਹਿੰਗਾ?
ਲੈ ਹੋਰ।
ਅਗਲੇ ਨੇ ਹੋਰ ਵੀ ਆਪਣੇ ਖਰਚੇ ਪੂਰੇ ਕਰਨੇ ਨੇ। ਕੰਪਨੀ 2-4 ਰੁਪਏ ਇਹਨਾਂ ਨੇ ਵੀ ਬਣਾਉਣੇ ਆ ਬਾਈ।
ਜਿਹੜੀ ਫਿਰ
ਇਹਨਾਂ ਦਾ ਹੈਗਾ ਖਰਚ ਬਾਈ।
ਨਹੀਂ ਕਰੀ ਜਾਂਦੀ ਵਧੀਆ।
ਪਿੰਕ ਰੰਗ।
ਹੁਣ ਪਰੌਂਠੇ ਮੰਗਾਏ ਵੇ, ਮੈਨੂੰ ਲੱਗਦਾ ਸਾਲੇ ਨੇ ਆਲੂ ਗਰਮ ਕਰਨ ਲੱਗ ਗਿਆ।
ਚੱਲ ਬਣਾ ਕੇ ਭੇਜੂਗੇ, ਕੋਈ ਨਹੀਂ, ਟਾਈਮ ਤਾਂ ਲੱਗਦਾ ਹੀ ਯਾਰ ਇੰਨਾ ਕੁ।
ਲੰਬਾ ਹੈ ਨਾ, ਕਿਤੇ ਟਿਕਾਣੇ ਤੇ ਪੁੱਜੀਏ।
ਹੋਰ ਕਿਆ। ਯਾਰ ਹੁਣ ਤਾਂ ਵੈਸੇ ਨਹੀਂ ਸਿਆਣਦੇ, ਹੁਣ ਖਾਧਾ ਪਰੌਂਠਾ ਕੀ ਕਰ।
ਖਾਧਾ ਇੱਕ ਪਰੌਂਠਾ ਹੁਣ 12-1 ਵਜੇ ਰੋਜ਼।
ਪਿੱਛੇ ਉਹ ਖਾਣਾ ਦਾ ਬਸ, ਭੁੱਖ ਬਹੁਤ ਲੱਗੀ ਹੋਈ।
ਟਾਈਮ ਕੁਝ ਨਹੀਂ ਲੱਗਦਾ, ਮੈਂ ਦੇਖਿਆ, ਮੇਰੀ ਤਾਂ ਗੱਲ ਸੁਣ ਲੈ, ਅੱਗੇ ਅਸੀਂ ਗਏ ਤੇ ਅਸੀਂ ਰਸਤੇ ਵਿੱਚ 4 ਘੰਟੇ ਤਕਰੀਬਨ ਸਟੇ ਕਰੀ ਆ, 2 ਘੰਟੇ ਅਸੀਂ ਉੱਥੇ ਪਏ ਰਹੇ ਜਾ ਕੇ ਰਿਸ਼ੀਕੇਸ਼, ਸੌਂ ਗਏ ਉੱਥੇ, ਪੁੱਛ ਲੈ ਇਹਨੂੰ। ਤੇ ਜਿਹੜੇ ਹੋਰ ਜਗ੍ਹਾ ਰੁਕੇ ਉਹ ਅਲੱਗ ਆ ਸੀ। ਪੌਂਟਾ ਸਾਹਿਬ ਵੀ ਨਹਾ ਧੋ ਕੇ ਗਏ।
ਪੌਂਟਾ ਸਾਹਿਬ
ਆਹੀ ਟਾਈਮ।
ਆਹੀ ਟਾਈਮ ਤੁਰੇ ਤੇ ਅਸੀਂ।
ਹਾਂ।
ਠੀਕ ਆ ਫਿਰ।
ਪੌਂਟਾ ਸਾਹਿਬ ਨੂੰ ਟਾਈਮ ਵੀ ਵੱਧ ਲੱਗਦਾ ਉਧਰ ਨੂੰ, ਇੱਧਰ ਨੂੰ ਘੱਟ ਟਾਈਮ ਲੱਗਦਾ।
ਇੱਧਰ ਨੂੰ ਇੱਕ ਹੋਰ ਆ ਤੈਨੂੰ, ਇੱਧਰ ਨੂੰ ਸਾਰਾ ਪੱਧਰਾ ਏਰੀਆ ਮਿਲਣਾ।
ਉਧਰ ਚੜਾਈ।
ਉਧਰ ਚੜਾਈ।
ਉਧਰ ਇੱਥੇ ਤੇ ਕਾਲੇ ਅੰਬ ਤੇ।
ਹੋਰ ਕਿਆ।
ਇੱਧਰ ਕਿੱਥੇ ਆ ਕਮਾਲ ਪੱਧਰਾ ਏਰੀਆ ਹੁਣ?
ਹਰਿਦੁਆਰ ਤੱਕ, ਹਰਿਦੁਆਰ ਤੱਕ।
ਹਰਿਦੁਆਰ ਰਿਸ਼ੀਕੇਸ਼ ਤੱਕ ਹੀ ਆ, ਰਿਸ਼ੀਕੇਸ਼ ਕਨੀ ਵੀ ਕਿਹੜੇ ਪਿੰਡਾਂ ਦਾ।
100 ਕਿਲੋਮੀਟਰ ਹੋਊਗਾ ਪੱਧਰਾ ਏਰੀਆ।
ਜ਼ਿਆਦਾ ਹਲੇ।
150 ਕਿਲੋਮੀਟਰ ਤਾਂ ਹਰਿਦੁਆਰ ਆ।
ਚਲੋ, ਆਰਡਰ ਆ ਗਿਆ ਜੀ, ਦਿੱਤਾ ਪਤਾ ਜਿਹੜਾ ਹੁਣ।
ਖੁਸ਼ ਹੋ ਗਿਆ, ਖੁਸ਼ ਹੋ ਗਿਆ।
ਵਰਿੰਦਰ ਖੁਸ਼ ਹੋ ਗਿਆ ਵੀ ਹੁਣ ਬਟਰ ਆ ਗਿਆ, ਦੇਖ ਲਾ। ਉਹ ਵਰਿੰਦਰ।
ਚਾਹ ਆਹੀ ਗਲਾਸਾਂ 'ਚ ਪਾ ਲਈ।
ਚੱਲ ਜਿਹੜਿਆਂ ਚ ਆਉਂਦੀ ਆ, ਕੋਈ ਨਹੀਂ, ਆਉਣ ਦੇ।
ਅੱਜ ਬਟਰ ਨਾਲ ਗਿਆ ਬਣਾ ਆਟਾ।
ਉਹ ਗੱਗੇ ਦਾ ਹੇਰਾ ਫੇਰੀ ਹੋ ਗਈ।
ਮੇਰੇ ਨਾਲ
ਬਟਰ ਘੱਟ ਲਿਆ ਯਾਰ।
ਨਿਕਲ ਗਿਆ।
ਚੱਲ ਠੀਕ ਆ, ਖਾਓ ਛਕੋ।